ਇਹ ਗੱਲ ਕਰਕੇ ਸਰਕਾਰ ਦਾਵਾ ਕਰ ਰਹੀ ਹੈ ਵੀ ਸ਼ਹਿਰ ਦੇ ਅੰਦਰੋਂ ਡੈਰੀਆਂ ਬਾਹਰ ਕੱਢੀ ਜਾ ਰਹੀਆਂ ਨੇ ਡੈਰੀ ਵਾਲਿਆਂ ਨੂੰ ਕੀ ਇਤਰਾਜ਼ ਆ ਬਾਹਰ ਆ ਆਣਾ ਚਾਹੁੰਦੇ ਹੋ ਜਾਂ ਨਹੀਂ ਚਾਹੁੰਦੇ ਦੇਖੋ ਜੀ ਅਸੀਂ ਸਪਸ਼ਟ ਤੌਰ ਤੇ ਇੱਥੇ ਬਾਹਰ ਆਣਾ ਚਾਹੁੰਦੇ ਆ ਸ਼ਿਫਟ ਹੋਣਾ ਚਾਹੁੰਦੇ ਆ ਹੁਣ ਸਾਨੂੰ ਦੇਖੋ ਡੈਰੀ ਸ਼ਿਫਟ ਕਰਨ ਲਈ ਨਾ ਸਾਨੂੰ ਨਗਰ ਨਿਗਮ ਨੇ ਇੱਕ ਕਲਾਸਾਂ ਲਗਵਾਈਆਂ ਸੀਗੀਆਂ ਪਸ਼ੂ ਪਾਲਣ ਵਿਭਾਗ ਕੋਲੇ ਸਾਨੂੰ ਇਹ ਇੱਕ ਹਫ਼ਤੇ ਦੀ ਟ੍ਰੇਨਿੰਗ ਦਿੱਤੀ ਸੀ ਜਿਹਦੇ ਅਕੋਰਡਿੰਗ ਇਹਨਾਂ ਨੇ ਸਾਨੂੰ ਵਾਅਦਾ ਕੀਤਾ ਸੀਗਾ ਕਿ ਇਹ ਜਿਹੜਾ ਡੈਰੀ ਪ੍ਰੋਜੈਕਟ ਦੇ ਵਿੱਚ ਤੁਸੀਂ ਸ਼ੈੱਡ ਪਾਉਣੇ ਨੇ ਉਹਦੇ ਲਈ ਨਿਵਾੜ ਦੇ ਥਰੂ ਤੁਹਾਨੂੰ ਸਬਸਿਡੀ ਵਾਲਾ ਲੋਨ ਆ ਸਾਡੇ ਕੋਲੇ ਉਹ ਸਰਟੀਫਿਕੇਟ ਦੀਆਂ ਕਾਪੀਆਂ ਨੇ ਠੀਕ ਹੈ ਜੀ ਤੇ ਹੁਣ ਆ ਕੇ ਉਹ ਡਿਪਾਰਟਮੈਂਟ ਪਸ਼ੂ ਪਾਲਣ ਵਿਭਾਗ ਵਾਲੇ ਇਸ ਜਗ੍ਹਾ ਤੇ ਉੱਤੇ ਲੋਨ ਕਰਨ ਤੋਂ ਜਵਾਬ ਦੇਗੇ ਉਹ ਕਹਿੰਦੇ ਵੀ ਇਹ ਜਗ੍ਹਾ ਡੇਰੀ ਵਾਸਤੇ ਪ੍ਰੋਪਰ ਜਗ੍ਹਾ ਨਹੀਂ ਡਗਾਟੋਂ ਨੂੰ ਘੱਟ ਦਿੱਤੀ ਗਈ ਹੈ ਜਗਾ ਵਧਣੀ ਚਾਹੀਦੀ ਹੈ ਤੇ ਹੁਣ ਸਾਨੂੰ ਅਸੀਂ ਵਾਰ-ਵਾਰ ਅਪੀਲ ਕਰਦੇ ਕਿ ਸਾਨੂੰ ਇਹ ਸਰਟੀਫਿਕੇਟ ਕਿਉਂ ਦਿੱਤੇਗੇ ਜੇ ਦਿੱਤੇ ਗਏ ਸੀ ਤਾਂ ਸਾਨੂੰ ਸਬਸਿਡੀ ਵਾਲਾ ਲੋਨ ਉਪਲਬਧ ਕਰਾਇਆ ਜਾਵੇ ਜੀ ਕਿਹੜੀ ਕਿਹੜੀ ਸਹੂਲਤਾਂ ਦਾ ਵਾਅਦਾ ਕੀਤਾ ਸੀ ਇੱਥੇ ਪੂਰਾ ਕਰਨ ਲਈ ਸਾਨੂੰ ਦੇਖੋ ਜੀ ਸੀਵਰੇਜ ਦਾ ਪਾਣੀ ਦੀ ਨਿਕਾਸੀ ਦਾ ਗੋਬਰ ਗੈਸ ਪਲਾਂਟ ਦਾ ਜੀ ਈਟੀਪੀ ਪਲਾਂਟ ਦਾ ਜੀ ਤਾਰਾਂ ਉੱਪਰ ਚੱਕਣ ਦਾ ਜੀ ਤੇ ਡਿਸਪੈਂਸ ਆਪਣਾ ਵੱਡੇ ਹਸਪਤਾਲ ਦਾ ਜੀ ਜਿਹਦੇ ਵਿੱਚ ਅਸੀਂ ਇਹਨਾਂ ਨੂੰ ਕਈ ਤਰ੍ਹਾਂ ਦੀਆਂ ਮਸ਼ੀਨਾਂ ਦੱਸੀਆਂ ਸੀ ਜਿਹੜੀ ਲੇਟੈਸਟ ਆ ਚੱਲਦੀਆਂ ਨੇ ਉਹ ਅਸੀਂ ਰੱਖ ਦੱਸੀਆਂ ਸੀ ਪੀਣ ਵਾਲੇ ਪਾਣੀ ਦੇ ਆਰਓ ਸਿਸਟਮ ਦਾ ਜੀ ਤੇ ਇੱਕ ਆਪਣਾ ਹਰੇ-ਚਾਰੇ ਲਈ ਜਿਹੜੀ ਜਗ੍ਹਾ ਸੀਗੀ ਜੀ ਉਹਦਾ ਜੀ ਕਿਹੜੇ ਕਿਹੜੇ ਵਾਦੇ ਪੂਰੇ ਹੋ ਗਏ ਹੁਣ ਦਾ ਦੇਖੋ ਇੱਕ ਇਹਨਾਂ ਨੇ ਜੀ ਹਰੇ-ਚਾਰੇ ਲਈ ਜਗ੍ਹਾ ਜਿਹੜੀ ਛੱਡੀ ਸੀ ਉਹ ਬਣਾ ਲਈ ਜੀ ਡਿਸਪੈਂਸਰੀ ਜਿਹੜੀ ਬਣਾਈ ਆ ਉਹ ਸਾਡੇ ਮੁਤਾਬਕ ਨਹੀਂ ਬਣੀ ਤੇ ਜਿੰਨੀ ਕੁ ਬਣੀ ਹੈਗੀ ਆ ਉਹਦੇ ਵਿੱਚ ਸਾਡੀ ਕੋਈ ਮਸ਼ੀਨਰੀ ਹਲੇ ਤੱਕ ਜੋ ਜੋ ਅਸੀਂ ਡਿਮਾਂਡ ਕੀਤੀ ਸੀ ਉਹ ਨਹੀਂ ਹਲੇ ਤੱਕ ਆਈਆਂ ਈਟੀਪੀ ਪਲਾਂਟ ਨਹੀਂ ਹਲੇ ਤੱਕ ਲੱਗਿਆ ਜੀ ਗੋਬਰ ਗੈਸ ਪਲਾਂਟ ਨਹੀਂ ਹਲੇ ਤੱਕ ਲੱਗਿਆ ਜੀ ਜਿਹੜੀਆਂ ਨਾਲੀਆਂ ਬਣਾਈਆਂ ਸੀ ਪਾਣੀ ਨਿਕਾਸੀ ਲਈ ਜੀ ਉਹ ਸਾਰੀਆਂ ਟੁੱਟ ਚੁੱਕੀਆਂ ਨੇ ਜੀ ਨਿਗਮ ਚ ਡੈਰੀ ਲੈਣੇ ਤੇ ਕਿੰਨਿਆਂ ਨੂੰ ਇੱਥੇ ਅਲਾਟਮੈਂਟ ਹੋ ਸਕਦਾ ਕੀ ਜਿੰਨੀ ਜਗ੍ਹਾ ਅਲਾਟ ਕਰ ਰਹੇ ਨੇ ਡੈਰੀਆਂ ਲਈ ਬਹੁਤ ਹੈ ਦੇਖੋ ਜੀ ਸਾਡੀਆਂ ਇੱਥੇ 500 55 ਡੈਰੀਆਂ ਸੀ ਪਹਿਲਾਂ ਜਿਹੜੀ ਇਸ ਤੋਂ ਪਹਿਲਾਂ 1100 ਤੋਂ ਵੱਧ ਡੈਰੀ ਸੀ ਉਸ ਤੋਂ ਬਾਅਦ ਘਟਦੇ ਜਾਂ ਘਟਦੇ ਆ ਕਿਉਂਕਿ ਇਹ ਕੋਈ ਇੰਨਾ ਲਾਈਵ ਦਾ ਧੰਦਾ ਤਾਂ ਹੈ ਨਹੀਂ ਸੀ ਲੋਕ ਜਿਹੜੇ ਸ਼ਹਿਰ ਦੇ ਵਿੱਚ ਤੰਗ ਹੋ ਰਹੇ ਸੀ ਉਹ ਛੱਡ ਕੇ ਆਪਣੇ ਆਪ ਵੀ ਚਲੇ ਗਏ ਸਾਡੇ ਡੈਰੀ ਵਾਲੇ ਮੈਂ ਕਹਿੰਦਾ ਜੀ ਜੇ ਅਸੀਂ ਸੰਘ ਕੇ ਮੰਨੀਏ ਤਾਂ 70% ਲੋਕ ਕੰਮ ਛੱਡ ਗਏ ਕੋਸ਼ ਤਾਂ ਨਗਰ ਦੇ ਡਰ ਕਰਕੇ ਵੀ ਪਤਾ ਨਹੀਂ ਕੀ ਕਰ ਦਿੰਗੇ ਜਾਂ ਕਿਸ ਤਰ੍ਹਾਂ ਹੋਊਗਾ ਉਸ ਕਰਕੇ ਛੱਡ ਗਏ ਕੁਝ ਧੰਦਾ ਜਿਹੜਾ ਇਸ ਤਰ੍ਹਾਂ ਦਾ ਵੀ ਉਹ ਐਡਾ ਪ੍ਰੋਫਿਟ ਵਾਲਾ ਧੰਦਾ ਨਹੀਂ ਰਿਹਾ ਕਿ ਮਿਹਨਤ ਦਾ ਕੰਮ ਬਹੁਤ ਜ਼ਿਆਦਾ ਹੈ ਇਹਦੇ ਵਿੱਚ ਲੇਬਰ ਮਿਲਦੀ ਨਹੀਂ ਹੈਗੀ ਦੂਜੀ ਗੱਲ ਇਹਦੇ 'ਚ ਇਹ ਆ ਜੀ ਜਿਹੜਾ ਹੁਣ ਆਪਾਂ ਇਹ ਗੱਲ ਕਹਿ ਦਿੰਦੇ ਆਂ ਵੀ ਇਹ ਪ੍ਰੋਜੈਕਟ ਬਹੁਤ ਵਧੀਆ ਹੈ ਤੁਹਾਨੂੰ ਪ੍ਰੋਜੈਕਟ ਬਹੁਤ ਵਧੀਆ ਦਿੱਤਾ ਗਿਆ ਉਹਦੇ ਵਿੱਚ ਇਹ ਪ੍ਰੋਜੈਕਟ ਤਾਂ ਇਨਾ ਵਧੀਆ ਹੈ ਹੀ ਨਹੀਂ ਜਾਇਦ ਦਾ ਕੋਈ ਸਿਸਟਮ ਹੀ ਨਹੀਂ ਹੈਗਾ ਪ੍ਰੋਜੈਕਟ ਦਾ ਜੇ ਸਿਸਟਮ ਜੇ ਸਾਡੀ ਸਲਾਹ ਦੇ ਨਾਲ ਇਹ ਪ੍ਰੋਜੈਕਟ ਬਣਾਇਆ ਜਾਂਦਾ ਡੈਰੀਆਂ ਨੂੰ ਬਲਾ ਕੇ ਜਿਸ ਟਾਈਮ ਤੇ ਕੀਤਾ ਸੀਗਾ ਉਸ ਹਿਸਾਬ ਤੇ ਜੇ ਬਣਾਇਆ ਜਾਂਦਾ ਤੇ ਸਾਰੇ ਡੈਰੀ ਵਾਲੇ ਅੱਜ ਨੂੰ ਕਦੋਂ ਦੇ ਸ਼ਿਫਟ ਹੋਏ ਜਾਂਦੇ ਇਸ ਕਰਕੇ ਸਾਰਿਆਂ ਨੂੰ ਮੁਸ਼ਕਲ ਆ ਹੁਣ ਵੀ ਜਿਹੜੇ ਉੱਥੇ ਆਉਣਗੇ ਇਹ ਹੀ ਸੋਚ ਰਹੇ ਆ ਵੀ ਇੱਥੇ ਬਣੇਗਾ ਕਿ ਜਿਸ ਤਰ੍ਹਾਂ ਲੁੱਟਾ ਘੋਵਾਂ ਦੀ ਦਿੱਕਤ ਹੈ ਇਹ ਬਾਹਰ ਜਿਵੇਂ ਸ਼ਹਿਰ ਤੋਂ ਬਾਹਰ ਆਬਾਦੀ 'ਚ ਇਹ ਰਿਸਕ ਵੀ ਬਹੁਤ ਵੱਡਾ ਡੈਰੀ ਵਾਲਿਆਂ ਨੂੰ ਰਹੇਗਾ ਜਿੱਥੇ ਦੇਖੋ ਜੀ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਇੱਕ ਰਸਤਾ ਇੱਥੇ ਨਹਿਰ ਦੇ ਨਾਲ-ਨਾਲ ਆਉਂਦਾ ਜੇ ਸਾਡੇ ਡੈਰੀ ਵਾਲਿਆ 3 ਵਜੇ ਸਵੇਰੇ ਕੰਮ ਸ਼ੁਰੂ ਕਰਦੇ ਸ਼ਹਿਰ 'ਚੋਂ ਚੱਲ ਕੇ ਆਉਂਦੇ ਆ ਤੇ ਰਸਤੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਰਸਤਾ ਇਹ ਤੇ ਜਿਹਦੇ ਵਿੱਚ ਕੁਝ ਵੀ ਹੋ ਸਕਦਾ ਹੈ ਲੋਕਾਂ ਦੀਆਂ ਇਹ ਕਹਿੰਦਾ ਜਿਵੇਂ ਲੁੱਟਾ ਘੋਵਾਂ ਤੇ ਆਮ ਸ਼ਹਿਰੀ ਬਜ਼ਾਰਾ 'ਚ ਹੋ ਰਹੀਆਂ ਇਹ ਤੇ ਆਪਣਾ ਬਰਬੀ ਬੀਆਬਾਨਾ ਏਰੀਆ ਹੈਗਾ ਸਾਰਾ ਜੰਗਲਾ ਤੁਸੀਂ ਇਹ ਮੰਨ ਕੇ ਚੱਲੋ ਵੀ ਜਿਹੜੇ ਇੱਥੇ ਹ ਜਾ ਕੇ ਜਿਹੜਾ ਜਿਹੜੇ ਵੀ ਇਥੇ ਥੋੜੇ ਬਹੁਤੇ ਆਫਿਸ ਇਹਨਾਂ ਨੇ ਕੀਤੇ ਆ ਉਹਦੇ ਦੀ ਸਾਰੀ ਚੋਰੀ ਜੁਕੀ ਪੱਖੇ ਦੋਕੀ ਤੂਟ ਕੇ ਲੈ ਚੁੱਕੇ ਗ੍ਰਿੱਲਾਂ ਨਾਲ ਨਾਲ ਪਾਕੜਾ ਦੇ ਨਾਲ ਨਾਲ ਜਿਹੜਾ ਨੇ ਬਾਉਂਡਰੀ ਕਰੀ ਹੋਈ ਹੈ ਉਹਦੀਆਂ ਗਿੱਦਲਾਂ ਸਾਰੀਆਂ ਤੋੜ ਕੇ ਲੈ ਗਏ ਚੋਰੀ ਦਾ ਇਥੇ ਹੈ ਹੀ ਆਈ ਇਥੇ ਬੰਦਾ ਸੇਵ ਨਹੀਂ ਹੈਗਾ ਕਹਿੰਦਾ ਮਤਲਬ ਇਹ ਹੈ ਵੀ ਜੇ ਆਪਾਂ ਆਪਾਂ ਜੇ ਆਪਾਂ ਕੰਮ ਕਰ ਵੀ ਲੈਨੇ ਆ ਤੇ ਇਹ ਆਪਣੀ ਜਾਨ ਨੂੰ ਖਤਰੇ ਵਾਲੀ ਗੱਲ ਹੈ ਰ ਕੱਟ ਕੇ ਹਟਾਂਗੇ ਵਰਨਾ ਤੁਹਾਨੂੰ ਨੋਟਸ ਵੀ ਨਿਕਲੇ ਨੋਟਸ ਦਾ ਕੀ ਲੱਗਦਾ ਕੀ ਆ ਵੀ ਜਿਨ੍ਹਾਂ ਨੇ ਪੈਸੇ ਭਰੇ ਉਲਟਾ ਉਹਨਾਂ ਨੇ ਨੋਟਸ ਨਿਕਲੇ ਹੁੰਦਾ ਮੈਂ ਜੁਆਇੰਟ ਸਖਤਰਪਾਲਾ ਰਾਮ ਜੀ ਡੈਰੀ ਜੁਨੀਅਨ ਪਟਾਲਾ ਆ ਦੇਖੋ ਜੀ ਅਸੀਂ ਪਿਛਲੇ ਸਮੇਂ ਦੇ ਵਿੱਚ ਸਿਹਤ ਮੰਤਰੀ ਜਦੋਂ ਐਮ ਐਲ ਏ ਬਣੇ ਨੇ ਜਦ ਤੋਂ ਹੀ ਅਸੀਂ ਇਹਨਾਂ ਦੇ ਨਾਲ ਲਗਾਤਾਰ ਜਿਹੜਾ ਰਾਬਤਾ ਉਹ ਸ਼ੁਰੂ ਰੱਖਿਆ ਹੋਇਆ ਹੁਣ ਜੋ ਇਹਨਾਂ ਨੇ ਪ੍ਰੋਗਰਾਮ ਚਲਾਇਆ ਵੀ ਜਿਨ੍ਹਾਂ ਨੇ ਪੈਸੇ ਭਰੇ ਨੇ ਉਹਨਾਂ ਨੂੰ ਇਹ ਨੋਟਿਸ ਦੇ ਦਿਓ ਦੇਖੋ ਇਹ ਸਾਨੂੰ ਆਫਿਸ ਦੇ ਵਿੱਚ ਪਾੜਨ ਦੀ ਕੋਸ਼ਿਸ਼ ਕਰਦੇ ਨੇ ਦੇਖੋ ਜੇ ਇਹ ਹਰ ਇੱਕ ਬੰਦੇ ਨੂੰ ਪਤਾ ਵੀ ਜੇ ਡੈਰੀਆਂ ਨਿਕਲਣੀਆਂ ਤਾਂ ਸਾਰੀ ਸ਼ਿਫਟ ਹੋਣੀ ਚਾਹੀਦੀਆਂ ਨੇ ਦੂਸਰੇ ਪਾਸੇ ਇਹਨਾਂ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਨੇ ਕਿ ਤੁਹਾਨੂੰ ਅਸੀਂ ਸਾਰੀ ਉੱਥੇ ਸਹੂਲਤਾਂ ਮਹయ్యా ਕਰਾ ਕੇ ਦਵਾਂਗੇ ਅਸੀਂ ਅੱਜ ਦੇਖਿਆ ਆ ਕਿ ਪਹਿਲਾਂ ਵੀ ਅਸੀਂ ਇੱਥੇ ਮੀਟਿੰਗਾਂ ਕਰ ਚੁੱਕੇ ਹਾਂ ਕਿ ਨਾ ਕੋਈ ਇੱਥੇ ਪਾਣੀ ਦਾ ਪ੍ਰਬੰਧ ਹੈ ਨਾ ਕੋਈ ਗੋਹੇ ਦਾ ਪ੍ਰਬੰਧ ਹੈ ਤੇ ਬਿਜਲੀ ਦੀਆਂ ਤਾਰਾਂ ਨੇ ਜਿਹੜੀਆਂ ਉਹ ਅਸੀਂ ਦੱਸ ਚੁੱਕੇ ਹਾਂ ਕਿ ਜਿਹੜੀਆਂ ਇੱਥੇ ਹਾਈ ਵੋਲਟੇਜ ਦੀਆਂ ਲਾਈਨਾਂ ਨੇ ਜੇ ਇਹ ਨਗਰ ਨਿਗਮ ਦੇ ਮੇਅਰ ਸਾਹਿਬ ਨੂੰ ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਕਿਹਾ ਮੀਟਿੰਗਾਂ ਦੇ ਵਿੱਚ ਵੀ ਜੇ ਤੁਸੀਂ ਸਾਰੇ ਉਹਦੇ ਥੱਲੇ ਜਾ ਕੇ ਗੱਡੀ ਖੜੀ ਕਰ ਦੋ ਤਾਂ ਗੱਡੀ ਸਵੇਰੇ ਸਟਾਰਟ ਨਹੀਂ ਹੋਊਗੀ ਇੰਡੀ ਇੰਡੈਕਸ਼ਨ ਹੈ ਇੱਥੇ ਪਸ਼ੂਆਂ ਦਾ ਵੀ ਬੰਦਿਆਂ ਦਾ ਵੀ ਸਾਰਿਆਂ ਦਾ ਨੁਕਸਾਨ ਹੋ ਸਕਦਾ ਹਾਈ ਵੋਲਟੇਜ ਲਾਈਨ ਹੈ ਜੇ ਟੁੱਟ ਜੇ ਦੂਜੀ ਲਾਈਨ ਤੇगिर ਗਈ ਤਾਂ ਸਾਰਾ ਕੁਝ ਜਿਹੜਾ ਉਹ ਖਤਮ ਕਰ ਦਊਗੀ ਸੋ ਸਾਡੀ ਇਹਨਾਂ ਨੂੰ ਇਹ ਬੇਨਤੀ ਹੈ ਕਿ ਸਾਨੂੰ ਆਫਿਸ ਚ ਪੜਨ ਦੀ ਕੋਸ਼ਿਸ਼ ਨਾ ਕਰਨ ਸਿਵਰੇਜ ਦੀ ਸਮੱਸਿਆ ਜਿਹੜੀ ਉਹ ਸਹਰਾਂ ਦੇ ਵਿੱਚ ਤਾਂ ਹੈ ਹੀ ਆ ਉਹ ਇੱਥੇ ਆ ਕੇ ਜਦੋਂ ਅਸੀਂ ਸ਼ਿਫਟ ਹੋ ਜਾਾਂਗੇ ਜਦੋਂ ਇੱਥੇ ਪਾਣੀ ਨਹੀਂ ਕਿਸੇ ਪਾਸੇ ਨਿਕਲਦਾ ਤਾਂ ਅਸੀਂ ਕੀ ਕਰਾਂਗੇ ਸੋ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆਂ ਤੁਹਾਡੇ ਮਾਧਿਅਮਾਂ ਰਹੀਂ ਕਮਿਸ਼ਨਰ ਸਾਹਿਬ ਨੂੰ ਵੀ ਗੋਗਿਆ ਸਾਹਿਬ ਨੂੰ ਵੀ ਵੀ ਤੁਸੀਂ ਡੈਰੀ ਫਾਰਮਾਂ ਜਿਹੜੀ ਸਾਡੀ ਜਥੇਵੰਦੀ ਬਣੀ ਹੋਈ ਹੈ ਤੁਸੀਂ ਜਥੇਵੰਦੀ ਤੇ ਪਲੱਸ ਡੈਰੀ ਮਾਲਕਾਂ ਨੂੰ ਬੁਲਾ ਕੇ ਜਗ੍ਹਾ ਜਿਹੜੀ ਉਹ ਸਿਲੈਕਟ ਕਰਾਓ ਪਲਾਟ ਤਰੀਕੇ ਨਾਲ ਵੰਡ ਕਰਕੇ ਸਹੀ ਤਰੀਕੇ ਦੇ ਨਾਲ ਸਾਰੀਆਂ ਉੱਥੇ ਸੁਵਿਧਾ ਦੇ ਕੇ ਅਸੀਂ ਇੱਥੇ ਸ਼ਿਫਟ ਹੋਣ ਵਾਸਤੇ ਤਿਆਰ ਆ ਜੇ ਇਸ ਤਰੀਕੇ ਧੱਕਾ ਕਰਨਗੇ ਤਾ ਇਹੇ ਆਪਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਵੀ ਸਾਰੇ ਲੋਕ ਹਾਈ ਕਲਾ ਮਚੀ ਹੋਈ ਹੈ ਹਰ ਇੱਕ ਕੈਟਾਗਰੀ ਨਾਲ ਧੱਕਾ ਕਰਦੇ ਨੇ ਅਸੀਂ ਜਦੋਂ ਬੇਰਜਗਾਰੀ ਹੋਊਗੀ ਤਾਂ ਉਹ ਪਤਾ ਹੀ ਆਪਾਂ ਨੂੰ ਵੀ ਬੇਰਜਗਾਰੀ ਤੋਂ ਬਾਅਦ ਲੋਕ ਤੰਗ ਹੋਏ ਕੀ ਕਰਦੇ ਨੇ ਸੋ ਸਾਡੀ ਬੇਨਤੀ ਹੈ ਕਿ ਤੁਸੀਂ ਸਾਨੂੰ ਇੱਥੇ ਨਗਰ ਨਿਗਮ ਦੇ ਮੇਅਰ ਸਾਹਿਬ ਨੂੰ ਵੀ ਵੀ ਇਹ ਜਿਹੜਾ ਤੁਸੀਂ ਅਖਬਾਰਾਂ ਦੇ ਵਿੱਚ ਧਮਕੀਆਂ ਦਿੰਦੇ ਹੋ ਇਹ ਧਮਕੀਆਂ ਬੰਦ ਕਰਕੇ ਗੱਲਬਾਤ ਦਾ ਰਸਤਾ ਖਤਿਆਰ ਕਰਕੇ ਸਹੀ ਤਰੀਕੇ ਦੇ ਨਾਲ ਡੈਰੀਆਂ ਸ਼ਿਫਟ ਹੋ ਜਾਣ ਅਸੀਂ ਸਾਰੇ ਡੈਰੀ ਫਾਰਮ ਬੇਨਤੀ ਕਰਦੇ ਆਂ ਸਰਕਾਰ ਨੂੰ ਵੀ ਨਗਰ ਨਿਗਮ ਨੂੰ ਵੀ ਅਸੀਂ ਸ਼ਿਫਟ ਹੋਣ ਵਾਸਤੇ ਤਿਆਰ ਆਂ ਜੇ ਸਾਨੂੰ ਸਾਰੀਆਂ ਸਹੂਲਤਾਂ ਇੱਥੇ ਮਾਹੀਆ ਕਰਾਈਆਂ ਜਾਣ। ਡੇਰੀਜ਼ ਨੂੰ ਸ਼ਿਫਟ ਕਰਨਾ ਔਰ ਮੈਂ ਬੇਨਤੀ ਕਰਦਾ ਸਾਰੇ ਡੇਰੀ ਵਾਲਿਆਂ ਨੂੰ ਵੀ ਤੁਹਾਨੂੰ ਬਹੁਤ ਸਹੂਲਤਾਂ ਦੇਾਂਗੇ ਅਸੀਂ। ਉੱਥੇ ਵਟਰਨਰੀ ਸਹੂਲਤਾਂ ਵੀ ਹੋਣਗੀਆਂ। ਜਿਹੜੇ ਮਿਲਕਬਾਰ ਵਾਲੇ ਜਿਹੜੇ ਤੁਹਾਡੇ ਮਿਲਕ ਪਲਾਂਟ ਵਾਲੇ ਆ ਉਹ ਵੀ ਦੇਣਗੇ। ਚਾਰਾ ਵੀ ਉੱਥੇ ਆਏਗਾ। ਤੁਹਾਨੂੰ ਬਹੁਤ ਸਾਰੀਆਂ ਸਹੂਲਤਾਂ ਦੇਾਂਗੇ। ਬਿਜਲੀ ਦੀਆਂ ਹੋਰ ਰਹਿਤਾਂ ਦੇਾਂਗੇ। ਮਿਲਕ ਦਾ ਰੇਟ ਵੀ ਬੈਟਰ ਦੇਾਂਗੇ। ਸਾਰਿਆਂ ਨੂੰ ਬੇਨਤੀ ਹੈ ਜੀ ਸ਼ਹਿਰ ਦੇ ਵਿੱਚ ਡੇਰੀਆਂ ਨਹੀਂ ਹੁਣ ਰਹਿਣ ਦਿੱਤੀਆਂ ਜਾਣਗੀਆਂ ਕਿਉਂਕਿ ਉਹਦੇ ਨਾਲ ਸਾਡਾ ਸੀਵਰੇਜ ਚੌਪ ਹੋ ਜਾਂਦਾ